ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਠੱਠੀਆਂ ਖੁਰਦ ਸਾਡੇ ਲਾਗੇ ਪਿੰਡ ਵਾ ਹਰੀਕੇ ਪੱਤਨ ਦੇ ਕੋਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਨਹੀਂ ਆਪਾਂ ਖੜਨੀ ਨਹੀਂ ਅੱਜ ਤੋਂ ਰਹਿਣ ਦੇ।
ਤਿੰਨ ਪੁੱਤ ਸੀ ਮਾਤਾ ਦੇ, ਤਿੰਨੇ ਮਰ ਗਏ ਤੇ ਧੀ ਦੂਜਾ ਧੀਆ ਨਾ ਘਰ ਵਾਲਾ ਉਹਦੀ ਵੀ ਡੈਥ ਹੋ ਗਈ।
ਛੇ ਮਹੀਨੇ ਹੋ ਗਏ ਆਈ ਨੂੰ, ਬੱਚੇ ਪੱਟੇ ਨੀ ਪੂਰੇ ਆਉਂਦੇ ਸਾਰੀ ਦਿਹਾੜੀ। ਜਵਾਈ ਮਾਰਦਾ ਵਾ।
ਠੀਕ ਹੈ ਜੀ। ਹੁਣ ਇੱਕ ਪੁੱਤ ਵਾ, ਉਹ ਨਸ਼ੇੜੀ ਆ, ਨਸ਼ੇ ਕਰਦਾ ਵਾ, ਉਹ ਲੈਣ ਨਹੀਂ ਆਉਂਦਾ ਇਹਨੂੰ।
ਤਿੰਨ ਮੁੰਡੇ ਆ, ਤਿੰਨ ਤਿੰਨ।
ਤੇ ਮਾਤਾ ਆਪਣੇ ਕੋਲ ਆਸ਼ਰਮ ਦੇ ਵਿੱਚ ਆ। ਤੇ ਮੈਂ ਆਸ਼ਰਮ ਚੋਂ ਲਾਈਵ ਹੋਇਆ ਵਾਂ ਤੇ ਸਭ ਤੋਂ ਪਹਿਲਾਂ ਮੈਂ ਆਪਣੀਆਂ ਬੇਟੀਆਂ ਨਾਲ ਮਿਲਾਉਣਾ ਤੁਹਾਨੂੰ। ਪ੍ਰਭ, ਤੇਰਾ ਨਾਂ ਕੀ ਆ?
ਸਭ ਤੋਂ
ਅੱਛਾ ਪ੍ਰਭ, ਤੇਰਾ ਨਾਂ ਪ੍ਰਭ ਜੋਤੀ ਆ। ਆ ਮੇਰੀ ਵੱਡੀ ਗੁੜੀਆ, ਆ ਮੇਰੀ ਨਿੱਕੀ ਗੁੜੀਆ। ਗਗਨ, ਤੇਰਾ ਨਾਂ ਕੀ ਆ?
ਗਗਨ।
ਅੱਛਾ ਗਗਨਜੋਤ ਕੌਰ। ਆ ਮੇਰੀ ਸਭ ਤੋਂ ਨਿੱਕੀ ਗੁੜੀਆ ਜਿਹੜੀ ਆਸ਼ਰਮ ਸਾਡੇ ਕੋਲ ਆਈ। ਵੇਖੋ ਅੱਜ ਇਹਦੇ ਵਾਸਤੇ ਨਵੇਂ ਕੱਪੜੇ ਭੈਣ ਨੇ ਭੇਜੇ ਬਾਹਰੋਂ। ਤੇ ਵੇਖੋ ਐਦਾਂ ਲੱਗਦਾ ਕਿ ਜਿਵੇਂ ਆਪ ਕੁੜੀ ਨੂੰ ਦੁਕਾਨ ਤੇ ਲਿਜਾ ਕੇ ਕੱਪੜੇ ਖਰੀਦੇ ਹੁੰਦੇ ਆ, ਪੂਰੇ ਫਿੱਟ ਫਿੱਟ। ਤੇ ਨੇ ਥੱਲੇ ਵੇਖੋ ਬੂਟ। ਇਧਰ ਰਜਨੀ, ਰੋਸ਼ਨੀ, ਇਹਦਾ ਨਾਂ ਰੋਸ਼ਨੀ ਆ ਸਾਡੀ। ਤੇ ਵਾਹਿਗੁਰੂ ਮਿਹਰ ਕਰੇ, ਇਹ ਜਿਹਨੇ ਭੈਣ ਨੇ ਸੇਵਾ ਕੀਤੀ ਆ ਹਨਾ, ਤੇ ਵਾਹਿਗੁਰੂ ਉਹਦੀ ਜ਼ਿੰਦਗੀ ਦੇ ਵਿੱਚ ਇਹ ਰੋਸ਼ਨੀ ਲੈ ਕੇ ਆਵੇ। ਉਹਨੇ ਸਾਡੀ ਰੋਸ਼ਨੀ ਨੂੰ ਖੁਸ਼ ਕੀਤਾ ਵਾ ਤੇ ਵਾਹਿਗੁਰੂ ਉਹਦੀ ਜ਼ਿੰਦਗੀ 'ਚ ਰੋਸ਼ਨੀ ਲੈ ਕੇ ਆਵੇ। ਤੇ ਆਹ ਵੇਖੋ ਹੋਰ ਵੀ ਕਿੰਨੀ ਮੈਂ ਅਪੀਲ ਕੀਤੀ ਸੰਗਤ ਅੱਗੇ ਕਿ ਸਾਨੂੰ ਇੱਥੇ ਗਰਮ ਜਿਹੜੇ ਬੂਟ ਆ, ਰਬੜ ਦੇ ਬੂਟ ਆ, ਉਹਨਾਂ ਦੀ ਸਾਨੂੰ ਲੋੜ ਵਾ। ਤਾਂ ਵੇਖੋ ਸੌ ਪੀਸ ਸਾਨੂੰ ਅੱਜ ਰਬੜ ਦੇ ਬੂਟਾਂ ਦਾ ਭੇਜ ਦਿੱਤਾ ਭੈਣ ਨੇ। ਆਹ ਦੇਖੋ ਬਹੁਤ ਸੋਹਣੇ ਬੂਟ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਤੇ ਇਹ ਫਿਰੋਜ਼ਪੁਰ ਲਾਗੋਂ, ਮੱਲਾਂਵਾਲ ਲਾਗੋਂ ਆਇਆ ਸਾਡੇ ਕੋਲ ਸਮਾਨ। ਤੇ ਫਿਰ ਸਾਨੂੰ ਇਨਰ, ਮੈਂ ਤੁਹਾਨੂੰ ਕਿਹਾ ਸੀ ਸਾਨੂੰ ਇਨਰ ਚਾਹੀਦੇ ਆ ਇਹਨਾਂ ਭਗਤਾਂ ਵਾਸਤੇ, ਜਿਹੜੇ ਥੱਲਿਓਂ ਦੀ ਕੱਪੜਿਆਂ ਥੱਲੇ ਦੀ ਪਾਈਦੇ ਠੰਡ ਦੇ ਵਿੱਚ, ਉਹ ਇਨਰ ਆਏ ਆ। ਆਕਾਸ਼, ਆਕਾਸ਼ ਲਾਈਟ ਲੈ ਕੇ ਆ। ਤੇ ਫਿਰ ਵੇਖੋ ਆ ਆਟੇ ਦੀ ਸੇਵਾ ਕੀਤੀ ਆ। ਮੈਂ ਦੋ ਚੀਜ਼ਾਂ ਬੇਨਤੀ ਕੀਤੀ ਸੀ ਵੀ ਇੱਕ ਸਾਨੂੰ ਆਟੇ ਦੀ ਤੇ ਇੱਕ ਸਾਨੂੰ ਲੋੜ ਵਾ ਆ ਇੱਥੇ ਬਾਲਣ ਦੀ। ਤੇ ਵਾਹਿਗੁਰੂ ਨੇ ਮਿਹਰ ਕੀਤੀ ਆ, ਬਾਲਣ ਵੀ ਸੇਵਾ 'ਚ ਭੇਜਿਆ ਤੇ ਆਟਾ ਵੀ। ਅੱਜ ਵੇਖੋ ਕਿੰਨੀਆਂ ਗੰਢਾਂ ਆਈਆਂ ਵਾ ਸੇਵਾ ਦੇ ਵਿੱਚ। ਇਹਨਾਂ ਸਾਡੇ ਦਸ ਪੰਦਰਾਂ ਦਿਨ ਵਧੀਆ ਲੰਘ ਜਾਣੇ ਆ। ਤੇ ਚਲੋ ਵਾਹਿਗੁਰੂ ਮਿਹਰ ਕਰੇ। ਇਹ ਫੇਰ ਆ ਸਾਡੀ ਰੋਸ਼ਨੀ ਲਈ ਕੱਪੜੇ ਆਏ ਆ। ਮੈਂ ਤੁਹਾਨੂੰ ਕੱਪੜੇ ਦਿਖਾਉਂਦਾ ਵਾਂ, ਨਿੱਕੇ ਨਿੱਕੇ ਕੱਪੜੇ ਆਏ ਆ, ਉਹ ਵੀ ਤੁਹਾਨੂੰ ਦਿਖਾਉਂਦਾ ਵਾਂ। ਪ੍ਰਭ ਵਿਖਾ ਕੱਪੜੇ। ਆਕਾਸ਼ ਪੁੱਤ ਲਾਈਟ ਲੈ ਗਿਆ। ਆ ਸਾਡੀ ਰੋਸ਼ਨੀ ਲਈ ਕੱਪੜੇ ਆਏ, ਸੂਟ ਆਏ। ਇੱਧਰ ਦੇਖੋ, ਇੱਧਰ ਦੇਖ ਮੇਰੀ ਧੀ ਦਿਖਾਉਣ ਡਈ ਆ। ਇੱਧਰ ਦੇਖ ਕਿੰਨੇ ਸੋਹਣੇ ਸੋਹਣੇ ਹਨਾ। ਜੀ ਕਰਦਾ ਤੇਰਾ ਨਹੀਂ ਪੁੱਤ, ਤੇਰੇ ਮੇਜ਼ ਤੇ ਦੇਣੀ ਆ, ਨਾਲੇ ਤੇਰੇ ਮੇਜ਼ ਦੇਣੀ ਆ, ਨਾਲੇ ਸਾਡੀ ਸਾਡੀ ਰੋਸ਼ਨੀ ਲਈ ਆਏ ਆ।
ਬੈਟਰੀ ਲੋ ਆ ਲੈਬ ਦੀ, ਪੰਜ ਦਸ ਮਿੰਟ ਹੀ ਕੱਢੂਗੀ।
ਹਾਂ ਆਵੇ ਦਿਖਾ। ਠੀਕ ਹੈ ਜੀ। ਆਹ ਕਿੰਨੇ ਸੋਹਣੇ ਕੱਪੜੇ ਆਏ। ਇਹ ਪੋਤੇ ਰੋਸ਼ਨੀ ਦੇ ਆਏ ਆ, ਇਹਦੇ ਨਾਲ ਰੋਸ਼ਨੀ ਆ। ਠੀਕ ਹੈ ਜੀ। ਆ ਜਗਸੀਰ ਬਰਾ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਇਹ ਸਾਡੀ ਰੋਸ਼ਨੀ ਲਈ ਆ ਨਿੱਕੀ ਜਿਹੜੀ ਗੁੜੀਆ ਜਿਹੜੀ ਅਸੀਂ ਅੰਮ੍ਰਿਤਸਰੋਂ ਲੈ ਕੇ ਆਂਦਾ ਸੀਗਾ, ਆ ਉਹਦੇ ਲਾਗੋਂ ਸੁਲਤਾਨਵਿੰਡ ਰੋਡ, ਅਟਾਰੀ ਸਾਹਿਬ, ਗੁਰਦੁਆਰਾ ਅਟਾਰੀ ਸਾਹਿਬ ਤੋਂ ਲੈ ਕੇ ਆਂਦਾ ਸੀਗਾ।
ਸੁਲਤਾਨ ਮਿੰਟ ਰੋਡ
ਇਹ ਭਗਤਾਂ ਭੈਣ ਖਾਣਾ ਤੁਹਾਨੂੰ ਮੈਂ।
ਹੋ ਗਈ ਆ ਬੰਦ।
ਹੁਣ ਵੇਖੋ ਲਾਈਟ, ਮੈਨੂੰ ਵਿੱਚ ਫੋਨ ਆ ਗਿਆ ਸੀ, ਦੱਸਿਓ ਭਲਾ ਆਵਾਜ਼ ਆਉਂਦੀ ਮੇਰੀ ਕਿ ਨਹੀਂ?
ਨਹੀਂ ਕਿਹਾ ਕਹਿਣਾ ਕੋਈ ਬੀਨੂ ਦੀ ਵੀਡੀਓ ਆਉਂਦੀ ਸੀ ਪਾਉਣੀ।
ਕਿੱਦਾਂ? ਬੀਨੂ ਕੌਣ?
ਬੀਨੂ ਜਿਹੜਾ ਹੀਰੇ ਦੇ ਰਿਸ਼ਤੇਦਾਰ ਛੱਡ ਕੇ ਗਿਆ ਸੀ ਬੰਦੇ।
ਉਹ ਮੈਂ ਬਣਾ ਕੇ ਮੈਂ ਸਵੇਰੇ ਪਾ ਦੂੰਗਾ, ਸਵੇਰੇ ਪਾ ਦੂੰ।
ਸਵੇਰੇ ਪਾ ਦਾਂਗੇ ਜੀ,
ਮੈਂ ਥੋੜਾ ਬਿਜੀ ਸੀਗਾ ਦੋ ਤਿੰਨ ਦਿਨ ਹੋ ਗਏ। ਮੈਂ ਵੀਡੀਓ ਬਣਾਉਣ ਡਿਆ, ਮੈਂ ਸਵੇਰੇ ਪਾ ਦੂੰਗਾ। ਹਾਂ, ਤੇ ਸਵੇਰੇ ਪਾ ਦਾਂਗਾ।
ਸਵੇਰੇ ਕਹਿੰਦੇ ਪਾ ਦਾਂਗੇ, ਬਿਜੀ ਆ ਥੋੜੇ।
ਹਾਂ, ਤੇ ਆ ਸਾਡੀ ਲੋਹ ਲੰਗਰ ਦੀ ਸੇਵਾ ਚੱਲਦੀ ਪਈ ਆ, ਪ੍ਰਸ਼ਾਦਾ ਪਾਣੀ ਚੱਲਦਾ ਪਿਆ ਵਾ ਹੋਵੇ। ਠੀਕ ਹੈ ਜੀ, ਮਾਈਆਂ ਪ੍ਰਸ਼ਾਦਾ ਪਕਾਉਂਦੀਆਂ ਪਈਆਂ ਵਾ। ਤੇ ਆਹ ਭੈਣ ਇੱਕ ਆਹ ਸਾਡੇ ਕੋਲੇ ਮਾਤਾ ਆਈ ਆ। ਮਾਤਾ, ਕੋਈ ਗੱਲ ਨਹੀਂ, ਤੇਰਾ ਤੇਰੇ ਨਾਲ ਮੈਂ ਕਰਦਾ ਗੱਲ। ਠੀਕ ਹੈ ਜੀ। ਤੇ ਆਹ ਭੈਣ ਵਾ ਜਿਹਦੀ ਗੁੜੀਆ ਰੋਸ਼ਨੀ ਆ। ਇਹ ਭੈਣ ਤੁਹਾਨੂੰ ਦੱਸਿਆ ਸੀ ਅੰਮ੍ਰਿਤਸਰੋਂ ਅਸੀਂ ਲੈ ਕੇ ਆਂਦਾ ਸੀਗਾ ਸੁਲਤਾਨਵਿੰਡ ਆ ਚੌਂਕ ਚੋਂ। ਤੇ ਆਓ ਤੁਹਾਨੂੰ ਮੈਂ ਹੁਣ ਅੰਦਰ ਲੈ ਕੇ ਜਾਣਾ, ਸਾਰੀ ਸੰਗਤ ਨੂੰ ਮੈਂ ਅੰਦਰ ਲੈ ਕੇ ਜਾਣਾ ਵਾ। ਰਹਿ ਰਾਸ ਦਾ ਟਾਈਮ ਆ। ਜਿੱਦਾਂ ਤੁਸੀਂ ਆਸ਼ਰਮ 'ਚ ਖੁਸ਼ੀਆਂ ਵੰਡਦੇ, ਜਿੱਦਾਂ ਵਾਹਿਗੁਰੂ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਵੰਡੇ। ਤੇ ਆ ਸਾਡੀ ਮੈਂ ਤਾਂ ਰੋਸ਼ਨੀ ਵੱਲ ਵੀ ਵੀ ਮੈਨੂੰ ਵੀਰ ਜੀ ਆਉਂਦੀ ਆ ਆਵਾਜ਼। ਵੀਰ ਜੀ thank you, ਵੀਰ ਜੀ thank you, ਧੰਨਵਾਦ। ਆ ਸਾਡੀ ਰੋਸ਼ਨੀ ਵੇਖੋ ਕਿੱਦਾਂ ਅੱਜ ਅੱਜ ਪੂਰੀ ਰੋਸ਼ਨੀ ਜਗਮਾ ਜ- ਜਗਮਗਾ ਰਹੀ ਹੈ ਨਾ।
ਅੱਜ ਰੋਸ਼ਨੀ ਹੋ ਗਈ ਪੂਰੀ ਵਧੀਆ।
ਹਾਂ ਮਾਣਿਆ, ਇਹ ਦੇਖੋ, ਇਹ ਸਾਡੇ ਵੀਰ ਨਿਸ਼ਾਨ ਵੀਰ ਆਏ, ਕਹਿੰਦੇ ਵੀ ਇਹ ਇਹ ਧੀ ਅਸੀਂ ਆਪਣੇ ਕੋਲ ਹੀ ਰੱਖਣੀ ਹੈ, ਆਸ਼ਰਮ ਦੀ ਧੀ ਬਣਾਉਣੀ ਆ। ਚਲੋ ਵਾਹਿਗੁਰੂ ਮਿਹਰ ਕਰੇ ਇਹਦਾ ਪਰਿਵਾਰ ਲੱਭ ਜੇ, ਪਰ ਜੇ ਨਹੀਂ ਲੱਭਦਾ ਫਿਰ ਅਸੀਂ ਤੇ ਇਹਦਾ ਪਰਿਵਾਰ ਹੈਗੇ ਹੀ ਆ ਇਹਦਾ। ਰੋਸ਼ਨੀ ਆਏ ਆਏ,
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਹੱਥ ਜੋੜ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਦੇ। ਆ ਕੱਪੜੇ ਕਿੱਥੋਂ ਲੈਂਦੇ ਈ? ਸਤਿ ਸ਼੍ਰੀ ਅਕਾਲ ਕਰ, ਚੱਲ ਸਤਿ ਸ਼੍ਰੀ ਅਕਾਲ ਕਰ। ਇਹਨੂੰ ਵਧੀਆ ਵਧੀਆ ਸੰਸਕਾਰ ਵੀਰ ਸਿਖਾਉਣੇ ਜਿੰਨਾ ਚਿਰ ਆਪਣੇ ਕੋਲ ਆ। ਕਿੱਥੋਂ ਆਈ ਆ? ਉਰੇ ਆ, ਇਧਰ ਆ। ਕਮ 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 ਕਮ। ਕੀ ਨਾਂ ਤੇਰਾ? ਨਾਂ ਕੀ ਆ?
ਰੋਸ਼ਨੀ,
ਹੈ, ਤੇਰਾ ਨਾਂ ਕੀ ਆ?
ਰੋਸ਼ਨੀ,
ਠੀਕ ਆ। ਕੌਣ ਆ? ਕੌਣ ਆ? ਆ ਕੌਣ ਆ? ਕੌਣ ਹੈ? ਪਰ ਗੱਗੇ ਲਾਗੇ ਖਲੋ ਦੇ, ਲਾਗੇ ਖਲੋ ਕੇ ਸੋਹਣੇ ਲੱਗਦੇ ਨੇ।
ਗੱਗੂ, ਗੱਗੂ
ਮੀਡੀਆ ਮੀਡੀਆ ਦੇ ਕਿੰਨੇ ਸੋਹਣੇ ਲੱਗਦੇ ਸਹੇਲੀਆਂ।
ਆ ਦੇ
ਇਹ ਮੇਰੀ ਗੁੜੀਆ ਨਾਲ ਬਹੁਤ ਖੇਡਦੀ ਹੈ ਰੋਸ਼ਨੀ। ਠੀਕ ਹੈ ਜੀ, ਜਦੋਂ ਗੁੜੀਆ ਮੇਰੀ ਆ ਜਾਂਦੀ ਆਸ਼ਰਮ ਚ ਬਹੁਤ ਖੇਡਦੀ ਆ।
ਕਿਹੜੇ ਕਾਕੇ ਨਾਲ ਖੇਡਣਾ।
ਠੀਕ ਆ। ਨਾਂ ਕੀ ਤੇਰਾ? ਇਹਨੂੰ ਹੁਣ ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਕਰੇ। ਬਹੁਤ ਸੋਹਣੀ ਲੱਗਦੀ ਬਈ ਅੱਜ। ਅੱਜ ਦੇਖੋ ਐ ਲੱਗਦੇ। ਘੁੰਮ ਕੇ ਖਾ, ਘੁੰਮ ਘੁੰਮ ਘੁੰਮ, ਐਦਾਂ ਕਰ, ਐਦਾਂ ਕਰ, ਘੁੰਮ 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 ਕੇ ਵਿਖਾ, ਘੁੰਮ ਕੇ ਮਾਣੀਏ, ਘੁੰਮ ਕੇ ਵਿਖਾ। ਤੇਰੀ ਤੇਰੀ ਅਬ ਤੇਰਾ ਭਲਾ ਜੇ। ਇੱਧਰ ਦੇਖੋ, ਘੁੰਮ ਜਾ, ਘੁੰਮ ਜਾ, ਘੁੰਮ ਜਾ, ਘੁੰਮ ਜਾ। ਉਹ ਤੇਰਾ ਭਲਾ। ਛੱਡ ਦੇ ਭਰਾ, ਛੱਡ ਦੇ। ਆ ਜਾਓ, ਹੁਣ ਤੁਹਾਨੂੰ ਅੱਗੇ ਆਸ਼ਰਮ ਚ ਲੈ ਕੇ ਜਾਨਾ। ਤੇ ਆ ਸਾਡਾ ਲੱਖਾ ਵੀਰ ਆ। ਹਾਂ ਲੱਖੇ, ਸੋਹਣੀ ਦਸਤਾਰ ਬੰਨ ਕੇ ਰੱਖਿਆ ਕਰ, ਠੀਕ ਆ? ਜੇ ਨਹੀਂ ਵੱਜਣੀ ਆਉਂਦੀ ਤੇ ਨਿਸ਼ਾਨ ਅੱਜ ਤੋਂ ਨਿਸ਼ਾਨ ਵੀਰ ਜਾਂ ਅੱਜ ਤੋਂ ਅਹ, ਬਣਾ ਲਿਆ ਕਰ। ਧਿਆਨ ਰੱਖੋ ਬਈ ਇਹਨਾਂ ਦਾ, ਠੰਡ ਬਹੁਤ ਆ। ਹਾਂਜੀ ਵੀਰ ਜੀ, ਚਲੋ ਵਾਹਿਗੁਰੂ ਮਿਹਰ ਕਰੇ ਤੇ ਬਾਕੀ ਤੇ ਤੰਦਰੁਸਤੀ ਰੱਬ ਦੇ ਹੱਥ ਆ, ਪਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਆ ਵੀ ਆਵੇ। ਹੁਣ ਠੰਡ ਤੋਂ ਬਚਣ ਵਾਸਤੇ ਹੁਣ ਇੱਥੇ ਸੇਵਾ ਇੱਕ ਦੋ ਵੀਰਾਂ ਨੂੰ ਮੈਂ ਕਹੀ ਸੀ ਤੇ ਉਹਨਾਂ ਨੇ ਸੇਵਾ ਕੀਤੀ ਆ। ਤੇ ਹੁਣ ਗਰਮ ਇਨਰ ਆਏ ਇਹਨਾਂ ਵਾਸਤੇ। ਤੇ ਸਰਵਣਾ, ਇੱਕ ਵਾਰੀ ਸਾਰਿਆਂ ਦੇ ਦਮਾਲੇ ਸਜਾਇਆ ਕਰ ਰੋਜ਼। ਖੱਟੇ ਪਰਨੇ ਆਪਣੇ ਕੋਲ ਬਹੁਤ ਆ। ਹੈਂ, ਉਹ ਕੀ ਗਰਮ ਉਹਦੇ ਵਿੱਚ ਤੇ ਹੋਰ ਗਰਮ ਸੂਟ ਆ ਗਏ ਤੇ ਹੁਣ ਵਾਰ-ਵਾਰ ਗਰਮ ਸੂਟ ਹੀ ਲਈ ਜਾਣੇ ਆਪਾਂ। ਹੂੰ ਹਾਂ, ਉਹ ਗਰਮੀਆਂ 'ਚ ਪਾਵਾਂਗੇ ਆਪਣੇ ਟੀ-ਸ਼ਰਟਾਂ ਦੇ। ਆਜੋ, ਤੁਹਾਨੂੰ ਆਸ਼ਰਮ ਲੈ ਕੇ ਜਾਨਾ। ਹੋਰ ਬੱਲੇ ਜਗਦੇਵ ਵੀਰ, ਹੋਰ ਕੈਪਟਨ ਕੂਲ ਜੀ, ਕੀ ਹਾਲ ਜੀ? ਠੀਕ ਠਾਕ ਜੀ? ਆ ਵਾਹਿਗੁਰੂ ਮਿਹਰ ਕਰੇ। ਆਓ, ਤੁਹਾਨੂੰ ਲੈ ਕੇ ਜਾਨਾ ਅਗਲੇ ਬੰਨੇ। ਆਜੋ ਆਜੋ ਵੀਰ ਜੀ। ਜਗਦੇਵ ਵੀਰ ਵੀ ਲਾਈਵ ਹੋਇਆ। ਮੈਂ ਕੈਪਟਨ ਨੂੰ ਆਪਣੇ ਦੱਸਦਾ, ਜਗਦੇਵ ਵੀਰ ਉਹ ਭਾਊ ਤੁਹਾਡੀ ਗਵਾਂਢੋ।
ਅੱਛਾ ਅੱਛਾ।
ਹਾਂ ਕਾਕਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਤੇ ਆਹ ਵੀਰ ਜੀ ਆਪਣੇ ਹਾਂ ਪਾਰਕ ਆ, ਪਾਰਕ ਵੀ ਹੁਣ ਵਧਾ ਦੇਣੀ ਆਪਾਂ ਆ, ਜਨਵਰੀ ਤੋਂ ਬਾਅਦ ਵਧਾਵਾਂਗੇ ਜਦੋਂ ਥੋੜੀ ਜਿਹੀ ਠੰਡ ਜਿਹੀ ਘਟੀ ਆ। ਖੋਲੇ ਬੂਆ।
ਚਾਬੀ ਲਿਆ ਪੁੱਤ।
ਤੇ ਬਾਕੀ ਮੈਂ ਵੀਡੀਓ ਪਾਉਂਦਾ ਹੁੰਦਾ ਸੀਗਾ ਕਿ ਸੰਗਤ ਜੀ, ਸਾਨੂੰ ਆਸ਼ਰਮ ਦੇ ਵਿੱਚ ਬੂਹੇ ਬਾਰੀਆਂ ਦੀ ਲੋੜ ਆ ਤੇ ਗਰੀਲਾਂ ਦੀ ਲੋੜ ਆ। ਤੇ ਮੈਂ ਧੰਨਵਾਦ ਕਰਦਾ ਵਾਂ ਆਪਣੇ ਵੀਰ ਜੀ ਦਾ, ਸਰਵਨ ਸਿੰਘ ਜੀ ਦਾ, ਜਿਨ੍ਹਾਂ ਨੇ ਅੱਗੇ ਵੀ ਪਿਛਲੇ ਸਾਲ ਵੀ ਮੈਨੂੰ ਸੇਵਾ ਭੇਜੀ ਸੀਗੀ, ਪਰ ਪਿਛਲੇ ਸਾਲ ਮੇਰੇ ਤੋਂ ਮਤਲਬ ਕਿ ਸੇਵਾ ਵਰਤੀ ਗਈ ਸੀਗੀ ਆਸ਼ਰਮ ਦੇ ਹੋਰ ਕੰਮਾਂ ਵਾਸਤੇ। ਤੇ ਮੈਂ ਜਦੋਂ ਵੀਡੀਓ ਬਣਾ ਕੇ ਦੱਸਿਆ ਸੀਗਾ ਕਿ ਮੇਰੇ ਤੋਂ ਸੇਵਾ ਵਰਤੀ ਗਈ ਆ, ਸੰਗਤ ਦੀ ਬੇਨਤੀ ਆ ਕਿ ਰਿਕੁਐਸਟ ਆ ਹਨਾ ਵੀ ਇਹਨਾਂ ਭਗਤਾਂ ਵਾਸਤੇ ਜਿਹੜੇ ਬੂਹੇ ਬਾਰੀਆਂ ਲਵਾਉਣੇ ਆ। ਤੇ ਉਸੇ ਹੀ ਵੀਰ ਨੇ, ਜਿਹੜੇ ਵੀਰ ਨੇ ਪਿਛਲੇ ਸਾਲ ਮੈਨੂੰ ਸੇਵਾ ਭੇਜੀ ਸੀ, ਵੀਰ ਸਰਵਨ ਸਿੰਘ ਜੀ ਨੇ, ਉਸੇ ਵੀਰ ਨੇ ਮੈਨੂੰ ਦੁਬਾਰਾ ਫੇਰ ਫੋਨ ਕੀਤਾ ਕਿ ਵੀਰੇ ਚੱਲ ਕੋਈ ਗੱਲ ਨਹੀਂ ਆ, ਸੌ ਆਸ਼ਰਮ ਦੇ ਖਰਚੇ ਹੁੰਦੇ ਆ, ਜੇ ਤੇਰੇ ਤੋਂ ਵਰਤੇ ਗਏ ਆ ਤੇ ਦੁਬਾਰਾ ਮੈਂ ਫੇਰ ਸੇਵਾ ਭੇਜ ਭੇਜਦਾ ਵਾਂ। ਪਰ ਇਸ ਵਾਰ ਪਰ ਇਸ ਵਾਰ ਵੀਰ ਕਹਿੰਦਾ ਕਿ ਜ਼ਰੂਰ ਆਪਾਂ ਬੂਹੇ ਬਾਰੀਆਂ ਲਵਾਈਏ ਹਨਾ। ਤੇ ਕਿਉਂਕਿ ਪਿਛਲੇ ਸਾਲ ਇਹ ਸੀਗਾ ਵੀ ਸਾਡੇ ਜੇ ਇੱਥੇ ਵਾਇਰਿੰਗ ਹੋਣ ਵਾਲੀ ਸੀਗੀ, ਫਿਰ ਇਹ ਪਲਸਤਰ ਹੋਣ ਵਾਲਾ ਸੀਗਾ, ਕਾਫੀ ਕੰਮ ਰਹਿੰਦਾ ਸੀਗਾ, ਫਿਰ ਥੱਲੇ ਆ ਤੇ ਆ ਪੱਥਰ ਲੱਗਣ ਵਾਲਾ ਸੀਗਾ। ਤੇ ਜਦੋਂ ਮੈਂ ਵੀਡੀਓ ਬਣਾ ਕੇ ਪਾਈ ਤੇ ਪੱਥਰ ਦੀ ਸੇਵਾ ਸਾਡੇ ਭਾਜੀ ਗੁਰਨਾਮ ਸਿੰਘ ਮੱਲੀ ਜੀ ਉਹਨਾਂ ਨੇ ਕੀਤੀ। ਤੇ ਜਿਹੜਾ ਆ ਸਾਡੀ ਬਾਹਰ ਦੀ ਲੋਕ ਟਾਇਲ ਸੇਵਾ ਵਾ, ਇਹ ਵੀ ਭਾਈ ਗੁਰਨਾਮ ਸਿੰਘ ਮੱਲੀ ਜੀ ਨੇ ਕੀਤਾ। ਤੇ ਇਹਦਾ ਦੋਵਾਂ ਅੰਦਰ ਦਾ ਤੇ ਬਾਹਰ ਦਾ, ਇਹਦਾ ਸਾਲਾ ਚਾਲੀ ਹਜ਼ਾਰ ਰੁਪਇਆ ਸਾਡਾ ਲਿਆ ਮਿਸਤਰੀ ਨੇ ਤੇ ਇਹਦਾ ਲੱਗਾ ਸੀ ਤੀਹ ਹਜ਼ਾਰ, ਮਤਲਬ ਕਿ ਦੋਵਾਂ ਚੀਜ਼ਾਂ ਦਾ ਸੱਤਰ ਹਜ਼ਾਰ ਰੁਪਇਆ ਲੇਬਰ ਮੰਗੀ ਸੀਗੀ। ਤੇ ਉਹ ਸੱਤਰ ਹਜ਼ਾਰ ਜੇਬਾ ਸਾਡੀ ਡੌਨ ਬਾਲੀ ਵੀਰ ਜੀ ਆ, ਉਹਨਾਂ ਨੇ ਆਪਣੇ ਜਿਹੜੇ ਇਸ ਨੂੰ ਮੰਨਦੇ ਆ, ਉਹਨਾਂ ਦੀ ਮਤਲਬ ਕਿ ਉਹਨਾਂ ਵੱਲੋਂ ਉਹਨਾਂ ਦੀ ਮਤਲਬ ਕਿ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ, ਨਾਲੇ ਤੇ ਨਾਲੇ ਉਹਨਾਂ ਵਾਸਤੇ ਸੇਵਾ ਭੇਜੀ। ਤੇ ਹੁਣ ਸਾਡੇ ਪੱਥਰ ਲੱਗਾ ਵਾ। ਤੇ ਹੁਣ ਅਸੀਂ ਸੰਗਤ ਜੀ ਜਿਵੇਂ ਸਾਡੇ ਇੱਥੇ ਕੱਪੜੇ ਹੁੰਦੇ ਆ, ਕਿਉਂਕਿ ਆਹ ਵੇਖੋ ਕਿੰਨੇ ਭਗਤ ਵਾ ਸਾਰੇ ਸਾਡੇ ਇੱਥੇ, ਠੀਕ ਹੈ ਜੀ, ਸੱਠ ਸੱਤਰ ਭਗਤ ਵਾ, ਜ਼ਿਆਦਾਤਰ ਮੇਰੇ ਤੋਂ ਪੰਜਾਬੀ ਆ, ਠੀਕ ਹੈ ਜੀ, ਕੋਈ ਵੀ ਆਣ ਕੇ ਦੇਖ ਸਕਦਾ ਵਾ। ਸੱਤਰਾਂ ਚੋਂ ਮੇਰੇ ਤੋਂ ਪੰਜਾਹ ਤੋਂ ਪਲੱਸ ਮੇਰੇ ਤੋਂ ਪੰਜਾਬੀ ਆ। ਤੇ ਆ ਹੁਣ ਇੱਥੇ ਜਿਵੇਂ ਹੁਣ ਇਹਨਾਂ ਦੇ ਵੇਖੋ ਕਿੰਨੇ ਕੰਬਲ ਆ, ਲੀੜੇ ਲੱਤੇ ਆ, ਸਭ ਕੁਝ ਹਨਾ, ਕੱਪੜੇ ਆ। ਇਹਨਾਂ ਵਾਸਤੇ ਸਾਡੇ ਕੋਲ ਸਾਂਭ ਸੰਭਾਲ ਵਾਸਤੇ ਥੋੜੀ ਪ੍ਰੋਬਲਮ ਆ। ਹੁਣ ਮੰਜਿਆਂ ਤੇ ਸਾਨੂੰ ਇਦਾਂ ਰੱਖਣੇ ਪੈਂਦੇ ਆ, ਠੀਕ ਹੈ ਜੀ। ਹੁਣ ਸੰਗਤ ਇੰਨੇ ਪਿਆਰ ਨਾਲ ਸੇਵਾ ਭੇਜਦੀ ਆ, ਸਾਨੂੰ ਮੰਜਿਆਂ ਤੇ ਇਦਾਂ ਜਾਂ ਪੱਲੀਆਂ ਬਣਾ ਕੇ ਸਾਨੂੰ ਇਦਾਂ ਰੱਖਣੇ ਪੈਂਦੇ ਆ। ਪਰ ਹੁਣ ਇਹ ਆ ਕਿ ਇਹ ਜਦੋਂ ਨਵਾ ਕੇ ਹਟੀਦੇ ਆ, ਇਦਾਂ ਹੀ ਸਾਹਮਣੇ ਸ਼ਰੇਆਮ ਵੀ ਪਏ ਹੁੰਦੇ ਆ। ਹੁਣ ਬੰਨ ਤੇ ਇਹਨਾਂ ਨੂੰ ਹੀ ਸਕਦੇ ਨਹੀਂ ਸਾਰਿਆਂ ਨੂੰ, ਇਹ ਇਦਾਂ ਹੀ ਗੰਦੇ ਕੱਪੜੇ ਫੇਰ ਦੁਬਾਰਾ ਪਾ ਲੈਂਦੇ ਆ। ਮਤਲਬ ਕਿ ਜਿਵੇਂ ਹੁਣ ਜੇ ਮੰਨ ਕੇ ਚਲੋ ਇਸ ਨੂੰ ਨਵਾਇਆ ਵਾ, ਇਹਨੇ ਨਵਾਇਆ, ਇਹਨੂੰ ਸੋਹਣੇ ਕੱਪੜੇ ਪਾਏ ਆ, ਤੇ ਇਹਨੇ ਕਰਨਾ ਕਿ ਸੋਹਣੇ ਕੱਪੜੇ ਲਾਹ ਕੇ ਉਹ ਜਿਹੜਾ ਪਸੰਦੀਦਾ ਕੋਈ ਕਮੀਜ਼ ਹੁੰਦਾ, ਕੋਈ ਬਨੈਣ ਹੁੰਦੀ ਆ, ਜੇਕਰ ਉਹ ਗੰਦੀ ਆ, ਭਾਵੇਂ ਮਿੱਟੀ ਨਾਲ ਲਿਥੂ ਪੇਥ ਹੋਈ ਆ, ਉਹ ਚੱਕ ਕੇ ਫੇਰ ਪਾ ਲੈਣੀ ਆ।
ਤੇ ਆਹ ਵੇਖੋ ਹੁਣ ਸਾਡਾ ਸੰਨੀ ਆ ਜਿਹੜਾ ਤੁਸੀਂ ਜਿਹਨੂੰ ਸੰਗਲ ਦੇ ਵਿੱਚ ਦੇਖਦੇ ਹੁੰਦੇ ਸੀਗੇ, ਅੱਜ ਸੰਨੀ ਹੁਣ ਅਸੀਂ ਹੁਣ ਇਹਨੂੰ ਖੁੱਲਾ ਛੱਡਣ ਲੱਗ ਪਏ ਆ, ਕਿਉਂਕਿ ਆਸ਼ਰਮ ਦੇ ਵਿੱਚ ਪੱਕਾ ਥਾਂ ਹੋ ਗਿਆ ਵਾ। ਅਸੀਂ ਇੱਥੇ ਕੋਈ ਡੰਡਾ ਨਹੀਂ ਰੱਖਦੇ, ਕੋਈ ਇੱਥੇ ਅਸੀਂ ਇੱਟ ਵੱਟਾ ਨਹੀਂ ਰੱਖਦੇ। ਇਸੇ ਕਰਕੇ ਹੁਣ ਵੀ ਸੰਨੀ ਸਾਡਾ ਇੱਕ ਸਾਡਾ ਸੇਫ ਵਾ, ਇਹਨੂੰ ਹੁਣ ਅਸੀਂ ਖੁੱਲੇ ਥਾਂ ਛੱਡਦੇ ਆ। ਵੇਖੋ ਕਿੰਨਾ ਸੋਹਣਾ ਰੰਗ ਰੂਪ ਦਿੱਤਾ ਰੱਬ ਨੇ ਇਹਨੂੰ। ਪਰ ਕਹਿੰਦੇ ਆ ਕਿ ਜੇਕਰ ਸਿਰ ਦਿਮਾਗ ਨਹੀਂ ਸਹੀ ਤੇ ਭਲਵਾਨੀ ਸਰੀਰ ਕਿਸੇ ਕੰਮ ਜਾ ਕਿਸੇ ਕੰਮ ਦਾ ਨਹੀਂ ਹੁੰਦਾ। ਤਾਂ ਵੇਖੋ ਸਾਡਾ ਬੱਚਾ ਕਿੱਡਾ ਸੋਹਣਾ ਰੰਗ ਰੱਬ ਨੇ ਦਿੱਤਾ, ਪਰ ਇੱਕ ਦਿਮਾਗ ਨਹੀਂ ਦਿੱਤਾ ਰੱਬ ਨੇ। ਤੇ ਇਹ ਵੀਰ ਜੀ ਜਿਹੜਾ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਇਹ ਕੱਪੜੇ ਆ ਉਹਨਾਂ ਨੂੰ ਅਸੀਂ ਇੱਥੇ ਰੱਖਿਆ ਕਰਨਾ ਵਾ। ਉਹ ਜਿਹੜੀ ਨੁੱਕਰ ਆ, ਇੱਥੇ ਇੱਕ ਕਮਰਾ ਬਣਾਉਣਾ ਨੁੱਕਰ ਦੇ ਵਿੱਚ, ਜਿਵੇਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਜੋੜਾ ਘਰ ਵਾਸਤੇ ਰੈਕ ਨਹੀਂ ਬਣੇ ਹੁੰਦੇ, ਇਦਾਂ ਦੋ ਬਾਈ ਦੋ ਫੁੱਟ ਦੇ ਜਾਂ ਥੋੜੇ ਤਿੰਨ ਬਾਈ ਤਿੰਨ ਫੁੱਟ ਦੇ ਇੱਥੇ ਰੈਕ ਬਣਾਵਾਂਗੇ। ਇੱਥੇ ਕਮਰਾ ਬਣਾਵਾਂਗੇ ਇੱਕ ਆ, ਜਿਵੇਂ ਇੱਕ ਕੰਧ ਹੋਈ ਆ, ਦੂਜੀ ਹੋਈ ਆ, ਤੀਜੀ ਇੱਥੇ ਕੰਧ ਕੱਢਾਂਗੇ ਇਧਰੋਂ ਐ ਨੂੰ, ਤੇ ਇੱਥੋਂ ਐ ਕੰਧ ਕੱਢ ਕੇ ਮਤਲਬ ਕਿ ਇੱਕ ਕਮਰਾ ਬਣਾ ਦਾਂਗੇ। ਉਹਦੇ ਵਿੱਚ ਕਮਰੇ ਦੇ ਵਿੱਚ ਜਿਵੇਂ ਜੋੜਾ ਘਰਾਂ ਦੇ ਚਾਰੇ ਬੰਨੇ ਰੈਕ ਲੱਗੇ ਹੁੰਦੇ ਆ, ਉਹ ਰੈਕ ਲਾਉਣੇ ਆ। ਸੋ ਕੋਈ ਵੀਰ ਭਰਾ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਠੀਕ ਹੈ ਜੀ, ਆ ਕੋਈ ਰੈਕਾਂ ਦੀ ਸੇਵਾ, ਕਿਉਂਕਿ ਲੋਹੇ ਦੇ ਰੈਕ ਬਣਾਵਾਂਗੇ, ਲੱਕੜ ਦੇ ਲੱਕੜ ਦੇ ਬਣਾਉਣੇ ਕਿ ਵੀ ਜੀ ਲੋਹੇ ਦੇ? ਲੋਹੇ ਦੇ ਹਨਾ ਜ਼ਿਆਦਾ ਕੰਮ ਜਾਵਾ। ਲੱਕੜ ਦੇ ਸਾਨੂੰ ਇਹ ਆ ਕਿ ਥੋੜਾ ਸਮਾਂ ਬਾਅਦ ਉਹ ਥੋੜੇ ਉਹਨਾਂ ਦੀ ਉਮਰ ਘੱਟ ਹੁੰਦੀ ਆ, ਇੱਕ ਵਾਰੀ ਜੇ ਸੇਵਾ ਜੋ ਹੁੰਦੀ ਆ, ਵਾਰ-ਵਾਰ ਸੇਵਾ ਕਰਨੀ ਔਖੀ ਹੋ ਜਾਂਦੀ ਆ। ਤੇ ਫਿਰ ਇਹ ਕਮਰੇ ਵਾਸਤੇ ਕਮਰਾ ਬਣਾਉਣਾ ਪੈਣਾ, ਦਸ ਬਾਏ ਦਸ ਦਾ ਅਸੀਂ ਕਮਰਾ ਸ਼ਾਇਦ ਹੋ ਸਕਦਾ ਬਣਾਈਏ, ਤੇ ਉਹਦੇ ਵਾਸਤੇ ਇੱਟ ਸੀਮੈਂਟ ਲੋੜ ਦਾ ਲੋੜ ਸਾਨੂੰ। ਤੇ ਜਾਂ ਕਿ ਬਾਕੀ ਕੋਈ ਵੀਰ ਭਰਾ ਰੈਕਾਂ ਦੀ ਸੇਵਾ ਲੈਣੀ ਚਾਹੁੰਦਾ ਹੋਵੇ, ਕੋਈ ਭੈਣ ਰੈਕਾਂ ਦੀ ਸੇਵਾ ਲੈਣੀ ਚਾਹੁੰਦਾ ਹੋਵੇ, ਸਾਡਾ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਬਾਬਾ ਰਤਨ ਦੇਵ ਅਨਾਥ ਆਸ਼ਰਮ ਆ। ਤੇ ਰੱਬ ਤੁਹਾਡਾ ਭਲਾ ਕਰੇ। ਇੱਥੇ ਅਹ ਸੱਤਰ ਤੋਂ ਪਲੱਸ ਸਾਡੇ ਤੋਂ ਭਗਤ ਹੁੰਦੇ ਆ ਜੀ। ਤੇ ਹੁਣ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਨੀ ਹੈ ਕਿ ਕੱਪੜੇ ਫਿਰ ਇੱਥੇ ਰੈਕ ਬਣਾ ਕੇ ਕੱਪੜੇ ਫਿਰ ਉਹਨਾਂ ਦੇ ਉਹਨਾਂ ਦੇ ਨਾਮ ਵਾਈਜ਼, ਨੰਬਰ ਵਾਈਜ਼, ਜੇ ਮੰਨ ਕੇ ਚੱਲੋ ਕਿ ਇੱਕ ਨੰਬਰ ਐਸ ਵੀਰ ਦਾ ਵਾ ਤੇ ਇਹਦਾ ਹੀ ਇੱਕ ਨੰਬਰ ਖਾਨਾ ਹੋਊਗਾ, ਉੱਥੇ ਇਹਦਾ ਕੱਪੜੇ ਸਾਰੇ ਤਿੰਨ ਚਾਰ ਸੂਟ ਜਿੰਨੇ ਵੀ ਇਹਦੇ ਸੂਟ ਹੋਣਗੇ, ਸਾਬਣ, ਤੇਲ, ਤੌਲੀਆ, ਇਹਦਾ ਸਾਰੇ ਦਾ ਸਾਰਾ ਇੱਕ ਨੰਬਰ ਇਹਦੇ ਰੈਕ ਦੇ ਵਿੱਚ ਹੋਇਆ ਕਰੂਗਾ। ਇਹਦੇ ਹਰ ਕੱਪੜਿਆਂ ਦੇ ਉੱਤੇ ਇੱਕ ਨੰਬਰ ਆਪਾਂ ਟੋਕਨ ਵੀ ਲਾਇਆ ਹੋਊਗਾ ਇੱਕ। ਤੇ ਹੁਣ ਰਾਤ ਦਾ ਸਮਾਂ ਹੋ ਗਿਆ, ਰਹਿ ਰਾਤ ਦਾ ਟਾਈਮ ਹੋ ਗਿਆ ਵਾ। ਤੇ ਕੋਈ ਵੀਰ ਭਰਾ ਇੱਥੇ ਜੇਕਰ ਮਿਊਜ਼ਿਕ ਸਿਸਟਮ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਕਿਉਂਕਿ ਰਾਤ ਦੇ ਸਮੇਂ ਇਹਨਾਂ ਨੂੰ ਰੱਬ ਦੇ ਗਾਣੇ, ਰੱਬ ਦੇ ਸ਼ਬਦ ਸੁਣਾਇਆ ਕਰਾਂਗੇ, ਗੁਰਬਾਣੀ ਸੁਣਾਇਆ ਕਰਾਂਗੇ। ਕੋਈ ਇੱਥੇ ਐਲ ਸੀ ਡੀ ਸੇਵਾ ਕਰਨੀ ਚਾਹੁੰਦਾ ਵੀਰ, ਕਿਉਂਕਿ ਇੱਥੇ ਸਾਹਮਣੇ ਇੱਕ ਦੋ ਨਹੀਂ ਤੇ ਇੱਕ ਐਲ ਸੀ ਡੀ ਜ਼ਰੂਰ ਚਾਹੀਦੀ ਹੈ, ਥੋੜੀ ਵੱਡੀ ਹੋਵੇ ਤਾਂ ਜੋ ਇਹ ਭਗਤ ਗੁਰਬਾਣੀ ਸੁਣਨ। ਤੇ ਗੁਰਬਾਣੀ ਇੱਕ ਇਹੋ ਜਿਹੀ ਰੱਬੀ ਤਾਕਤ ਵਾ ਕਿ ਜਿਹਨੂੰ ਸੁਣਨ ਦੇ ਨਾਲ ਬੰਦਾ ਬਹੁਤ ਜ਼ਿਆਦਾ ਕਿ ਸਾਰਾ ਠੀਕ ਹੋ ਜਾਂਦਾ ਵਾ ਜੇ ਗੁਰਬਾਣੀ ਸੁਣੇ ਤੇ। ਠੀਕ ਹੈ ਜੀ, ਜੇਕਰ ਇਹ ਭਾਵੇਂ ਮੈਂਟਲੀ ਅਪਸੈਟ ਵਾ ਬੰਦੇ, ਪਰ ਜੇਕਰ ਇਹ ਜੇ ਰੋਟੀ ਖਾਂਦੇ ਆ ਹੈਗੇ ਭਾਵੇਂ ਮੈਂਟਲੀ ਅਪਸੈਟ, ਰੋਟੀ ਖਾਂਦੇ ਆ, ਰੋਟੀ ਅੰਦਰ ਇਹਨਾਂ ਦੇ ਕੰਮ ਕਰਦੀ ਆ। ਸੋ ਗੁਰਬਾਣੀ ਵੀ ਜੇਕਰ ਇਹਨਾਂ ਦੇ ਕੰਨਾਂ 'ਚ ਪਊਗੀ ਤੇ ਗੁਰਬਾਣੀ ਨੇ ਆਪਣੀ ਤਾਕਤ ਵਿਖਾਉਣੀ ਵਿਖਾਉਣੀ ਹੈ, ਚਾਹੇ ਦਿਮਾਗੀ ਅਪਸੈਟ ਆ, ਚਾਹੇ ਇਹ ਠੀਕ ਆ, ਚਾਹੇ ਇਹ ਬਿਮਾਰ ਵਾ। ਤੇ ਇੱਕ ਮੈਂ ਤੁਹਾਨੂੰ ਸੰਗਤ ਜੀ ਹੋਰ ਤਗੜੀ ਗੱਲ ਦੱਸ ਦੇਵਾਂ ਕਿ ਜਿਹੜੀ ਕਿਸੇ ਦੇ ਕੰਨਾਂ ਦੇ ਵਿੱਚ ਗੁਰਬਾਣੀ ਪਾਉਣੀ ਹੋਵੇ ਨਾ, ਉਹ ਬੜੀ ਤਗੜੀ ਸੇਵਾ ਹੁੰਦੀ ਆ।
ਸ- ਗੁਰਬਾਣੀ ਚ ਆਉਂਦਾ ਨਾ, ਅ, ਪਵਿੱਤਰ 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 ਪੁਨੀਤ, ਹਨਾ? ਤਿੰਨ ਵਾਰੀ ਪਵਿੱਤਰ ਹੋਵੇ ਤੇ ਪੁਨੀਤ ਹੁੰਦਾ ਵਾ। ਗੁਰਬਾਣੀ ਗਾ- ਸੁ- ਅਹ ਬੋਲਣ ਨਾਲ ਇੱਕ ਵਾਰ ਦਾ ਫਲ ਮਿਲਦਾ ਵਾ, ਸੁਣਨ ਦੇ ਨਾਲ ਕਹਿੰਦੇ ਆ ਕਿ ਗੁਰਬਾਣੀ ਕਿਸੇ ਦੇ ਮੂੰਹੋਂ ਸੁਣਨ ਦੇ ਨਾਲ ਦੋ ਤਿੰਨ ਵਾਰ ਦਾ ਫਲ ਮਿਲਦਾ ਵਾ। ਤੇ ਜੇਕਰ ਆਪਾਂ ਇੱਥੇ ਗੁਰਬਾਣੀ ਚੱਲਦੀ ਹੋਇਆ ਕਰੂਗੀ ਦੋਵੇਂ ਟਾਈਮ, ਠੀਕ ਹੈ ਜੀ, ਦਰਬਾਰ ਸਾਹਿਬ ਤੋਂ ਲਾਈਵ ਹੋਇਆ ਕਰੂਗਾ, ਤੇ ਵਾਹਿਗੁਰੂ ਇੱਥੇ ਇੱਕ ਰੂਹਾਨੀ ਇੱਕ ਵਾਈਬ ਬਣੂਗੀ, ਇੱਕ ਰੂਹਾਨੀ ਇੱਕ ਅ, ਰਬਾਬ ਬਣੂਗੀ, ਜਿਹਦੇ ਨਾਲ ਸੰਗਤ ਅ, ਦੇ ਕਈ ਤਰੀਕੇ ਦੇ ਦੁੱਖੜੇ ਦੁੱਖੜੇ ਦੂਰ ਹੋਇਆ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਗੇ ਕੋ ਜਾਣਾ ਵੀਰੇ, ਮੈਂ ਤੇਰੇ ਨਾਲ ਬੰਦੇ ਫੜ ਫੜ ਲਈ ਨਾ, ਮੈਂ ਤੇਰੇ ਨਾਲ ਲੜਨਾ, ਮੈਂ ਲੋਹ ਵਾਲੀ ਵੀ ਲੜਦਾ, ਗੋਲਿਆਂ ਵਾਲਾ ਵੀ ਲੜਦਾ। ਬੰਦਾ ਆਪੇ ਭਾਜੀ ਨੇ ਮੇਰਾ ਨਾਂ ਲੱਗ ਗਿਆ ਜਿਹੜੀ ਬੁੜੀ ਆ।
ਅੱਛਾ, ਬੰਦਾ ਆਪੇ ਭੱਜ ਗਿਆ ਤੇ ਤੇਰਾ ਨਾਲ ਲੱਗ ਗਿਆ।
ਤਾਂ
ਨਹੀਂ, ਮੇਰੀ ਗੱਲ ਸੁਣ, ਬੰਦੇ ਫਟ ਫਟ ਲਈ ਉਹਨਾਂ ਤੇ ਅੱਗੇ ਕਿੱਦਾਂ?
ਬੰਦੇ ਫੜ ਫੜ ਲਈ ਉਹਨਾਂ ਤੇ ਫੜ ਫੜ ਲਈ ਤੇ ਮੈਂ ਜਦੋਂ ਭਜਾਇਆ ਉਹਨੂੰ ਕੰਜਰ ਨੂੰ, ਬੰਦੇ ਨੂੰ, ਮੈਨੂੰ ਕੁੱਟ ਮੈਨੂੰ ਪ੍ਰਾਤ ਮੈਨੂੰ
ਇਹ ਮੈਨੂੰ ਮਾਤਾ ਪ- ਇੱਕ ਦਿਨ ਨਾ ਮੈਂ ਮਾਤ- ਰਾਤ ਨੂੰ ਅੱਠ ਨੌ ਵਜੇ ਬੰਦਾ ਲੈ ਕੇ ਆ ਤੇ ਮੈਨੂੰ ਕਹਿੰਦਾ ਬੰਦੇ ਫਟ ਫਟ ਲਈ ਆਉਂਦਾ ਤੇ ਇੱਥੇ ਠਾਕਾ ਲੱਗਣਾ ਮਾਤਾ ਦੀ ਆ ਲੱਖੇ ਦਾ।
ਲੱਗੇ ਦਾ
ਹੱਸ ਕੇ ਵਿਖਾ ਯਾਰ।
ਅਜਲਾ ਜਵਾਨ ਮੈਂ ਜੱਗੇ ਨੂੰ ਮੈਂ ਜਾਣਾ
ਹੂੰ, ਚੱਲ ਕੋਈ ਨਾ,
ਹੱਸ ਕੇ ਵਿਖਾ ਕਰੀ ਯਾਰ।
ਹੱਸ ਕੇ ਵਿਖਾ। ਆ ਰੋਣ ਲੱਗ ਪਈ, ਵੇਖ ਲਓ। ਇਹ ਮਾਤਾ ਠੱਠੀਆਂ ਖੁਰਦ ਸਾਡੇ ਲਾਗੇ ਪਿੰਡ ਵਾ ਹਰੀਕੇ ਪੱਤਨ ਦੇ ਕੋਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਫਿਰ ਨੀ ਆਪਾਂ ਖੜਨੀ ਨਹੀਂ ਆਦੀ ਤੇ ਰਹਿਣ ਦੇ।
ਤਿੰਨ ਪੁੱਤ ਸੀ ਮਾਤਾ ਦੇ, ਤਿੰਨੇ ਮਰ ਗਏ ਤੇ ਧੀ ਦੂਜਾ ਧੀਆ ਨਾ ਘਰ ਵਾਲਾ ਉਹ- ਉਹਦੀ ਵੀ ਡੈਥ ਹੋ ਗਈ, ਠੀਕ ਹੈ ਜੀ।
ਛੇ ਮਹੀਨੇ ਹੋ ਗਏ ਆਈ ਨੂੰ, ਬੰਦੇ ਬੰਦੇ ਨੀ ਪੂਰੇ ਆਉਂਦੇ ਸਾਰੀ ਦਿਹਾੜੀ। ਜਮਾਈ ਮਾਰਦਾ ਵਾ।
ਹੁਣ ਇੱਕ ਪੁੱਤ ਵਾ, ਉਹ ਨਸ਼ੇੜੀ ਆ, ਨਸ਼ੇ ਕਰਦਾ ਵਾ, ਉਹ ਲੈਣ ਨਹੀਂ ਆਉਂਦਾ ਇਹਨੂੰ।
ਤਿੰਨ ਮੁੰਡੇ ਆ, ਤਿੰਨ ਤਿੰਨ।
ਤੇ ਮਾਤਾ ਆਪਣੇ ਕੋਲ ਆਸ਼ਰਮ ਦੇ ਵਿੱਚ ਆ। ਆ ਸਾਡਾ ਕਿੱਦਾਂ, ਇਹ ਸਾਡਾ ਮੰਗਲ ਵਾ ਤੇ ਇਹਨੂੰ ਡੋਗ ਪਿੰਡ ਤੋਂ ਲੈ ਕੇ ਆਂਦਾ ਸੀ।
ਮੰਗਲ।
ਜਿਵੇਂ ਮੈਂ ਤੁਹਾਨੂੰ ਦੱਸਦਾ ਨਾ ਕਿ ਇਹਦਾ ਮਾਂ ਪਿਓ ਆ ਵੀ ਲਾਈਟ ਜਗਾਇਓ, ਇਹਦਾ ਮਾਂ ਪਿਓ ਸੀ ਜਿਹੜਾ ਉਹ ਹੈਂਡੀਕੈਪ ਸੀਗਾ। ਇਹੋ ਜਿਹੇ ਭਗਤ ਆਪਣੇ ਕੋਲ ਸਾਰੇ ਪੰਜਾਬੀ ਭਰਾ ਵਾ। ਤੇ ਆਹ ਵੀਰ ਆ ਸਾਡਾ ਮੰਗਲ, ਠੀਕ ਹੈ ਜੀ। ਸੋ ਕਿਸੇ ਭੈਣ ਭਰਾ ਨੇ ਸੇਵਾ ਕਰਨੀ ਚਾਹ- ਹੋਵੇ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਅਨਾਥ ਆਸ਼ਰਮ ਆ ਤੇ ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਰੇਹਠ ਨੰਬਰ ਆ ਸਾਡਾ, ਹਰੀਕੇ ਪੱਤਨ ਦੇ ਕੋਲ ਆਸ਼ਰਮ ਆ। ਤੇ ਆਵੇ ਤੁਹਾਨੂੰ ਦਿਖਾਉਣਾ ਹੈ। ਆ ਲੱਖੇ ਹੁਣ ਸੋਹਣਾ ਲੱਗਦਾ ਨਾ। ਹਾਂ, ਆ ਸਾਡਾ ਸਰਵਣ ਵੀਰ ਆ, ਠੀਕ ਹੈ ਜੀ। ਇਹਨੂੰ ਰੱਬ ਨੇ ਅਹ, ਪੁੱਤਰ ਦੀ ਦਾਤ ਦਿੱਤੀ, ਹਫਤਾ ਕੁ ਹੋਇਆ ਜੋੜੀ ਬਣੀ ਹੈ ਪੁੱਤਰਾਂ ਦੀ। ਤੇ ਰੱਬ ਅਰਦਾਸ ਕਰਿਓ ਕਿ ਰੱਬ ਇਹਨੂੰ ਸੇਵਾ ਬਖਸ਼ੇ ਤੇ ਪੁੱਤਰਾਂ ਨੂੰ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਆ ਸਾਡਾ ਲੱਖਾ ਵੀਰ ਆ ਤੇ ਆ ਸਾਡੀ ਮਾਂ ਵਾ ਜਿਹਨੂੰ ਜਲੰਧਰੋਂ ਲਿਆਂਦਾ ਸੀ। ਮਾਂ ਕਿੱਦਾਂ, ਕੀ ਕਰਦੀ ਆ?
ਠੀਕ ਹੈ। ਕੁਛ ਨਹੀਂ, ਠੀਕ ਹੈ।
ਕੁਛ ਨਹੀਂ ਕਰਦੀ?
ਹਾਂ।
ਤੇ ਕ- ਕੁਛ ਕਰਨਾ, ਕੁਛ ਨਾ ਕੁਛ ਤੇ ਕਰ।
ਪਾਪਾ ਜੀ,
ਪਾਪਾ, ਪਾਪਾ ਜੀ।
ਆ ਮੈਨੂੰ ਨੀ ਆਖਣਾ, ਮੈਨੂੰ ਨੀ ਆਖਣਾ।
ਪਾਪਾ ਜੀ, ਐਨੇ ਮੈਂ ਉਹਦੇ ਉੱਤੇ ਪਾਣੀ ਪੀਂਦੀ ਹੈ ਨਾ, ਐਨੇ ਮੈਂ ਟੱਟੀ ਚ ਰਾਹ ਚ ਉੱਠਿਆ, ਨਾ ਨਹੀਂ ਵੇਖਿਆ।
ਹਾਂ ਹਾਂ। ਅੱਛਾ। ਅੱਛਾ, ਚੱਲ ਇਹਨੂੰ ਮਾਰੂੰਗਾ ਮੈਂ।
ਹੈਲੋ, ਇਹਨਾਂ ਨੂੰ ਇਹਨਾਂ ਨੇ ਮੈਨੂੰ ਦੱਸਿਆ।
ਅੱਛਾ।
ਸ਼ਰਾਬ ਪਾਣੀ ਪਾਣੀ ਭਰਿਆ ਆਇਆ।
ਕੋਈ ਨੀ, ਕੋਈ ਨਹੀਂ, ਮੈਂ ਮਾਰੂੰਗਾ। ਅੱਛਾ, ਬੰਦ ਹੋ ਗਏ ਪਾਈਪ ਹੈ?
ਹਾਂ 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 ਹਾਂ।
ਅੱਛਾ, ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਲੱਗਾ।
ਪਾਈਪ ਕਿੱਦਾਂ ਬੰਦ ਹੋ ਗਏ? ਕੋਈ ਚੀਜ਼ ਸੁੱਟਦੀ ਨਹੀਂ ਇਹਨਾਂ ਨੇ, ਹਨਾ?
ਮੈਂ ਨਹੀਂ ਉਹਨੇ ਸਿੱਟਾ ਜਾਂ ਟੱਟੀ ਕੱਢ ਹੁੰਦਾ ਪਜਾਮੇ ਚ, ਜੇ ਪਜਾਮੇ ਚ ਟੱਟੀ ਕੱਢ ਨਹੀਂ ਉਹਨੇ ਸਿੱਟਾ ਮੈਂ।
ਹੈਂ, ਕੋਈ ਸੁੱਟਦਾ ਨਾ ਟਾਇਲਟ 'ਚ ਸੁੱਟਦਾ ਕੁਛ ਉਹਨਾਂ ਨੇ। ਕੋਈ ਗੱਲ ਨਹੀਂ, ਸਵੇਰੇ ਵਿਖਾਇਓ। ਹਾਂ, ਪਾਈਪ ਸਾਡੇ ਬੰਦ ਹੋ ਗਏ ਆ। ਆ ਇਹਨੂੰ ਭ- ਭਗਤ ਨੂੰ ਅਸੀਂ ਲੋਕ ਲਾ ਕੇ ਰੱਖਦੇ ਆ। ਇਹ ਸਠਿਆਲਾ ਪਿੰਡ, ਜ਼ਿਲ੍ਹਾ ਅ, ਤ- ਅੰਮ੍ਰਿਤਸਰ ਤੋਂ ਆ ਤੇ ਇਹਨੂੰ ਕੱਥੂ ਨੰਗਲ ਤੋਂ ਲੈ ਕੇ ਆਂਦਾ ਸੀਗਾ। ਐਕਸੀਡੈਂਟ ਹੁੰਦਾ ਕਰਕੇ ਦਿਮਾਗ ਤੇ ਸੱਟ ਲੱਗ ਗਈ, ਜਿਹਦਾ ਕਰਕੇ ਦਿਮਾਗੀ ਅਪਸੈਟ ਹੋ ਗਿਆ। ਇਹਨੂੰ ਲੋਕ ਤਾਂ ਲੱਗਣਾ ਲਾਉਣਾ ਪੈਂਦਾ ਕਿ ਥੋੜਾ ਜਿਹਾ ਹਿੰਸਾ ਕਰਦਾ ਵਾ। ਕੋਈ ਨਹੀਂ, ਲੈ ਕੇ ਉਹਨੇ ਦਵਾਈ। ਠੀਕ ਹੈ ਜੀ। ਆ ਸਾਡੀ ਮਾਤਾ ਅੰਮ੍ਰਿਤਸਰ ਤੋਂ ਆ, ਜਿਹਦੀ ਮੈਂ ਵੀਡੀਓ ਬਣਾ ਕੇ ਪਾਈ ਸੀ ਵੀ ਸਕੇ ਪੁੱਤ ਨੇ ਹੀ ਉਹਨੂੰ ਵੇਚ ਦਿੱਤਾ ਸੀਗਾ। ਠੀਕ ਹੈ ਜੀ, ਨਸ਼ੇ ਦੀ ਖਾਤਰ ਢਾਬੇ ਵਾਲਿਆਂ ਨੂੰ ਵੇਚ ਦਿੱਤਾ ਸੀਗਾ। ਇਹ ਪਰਿਵਾਰ ਦੀ, ਇਹਦੀ ਭੈਣ ਦੀ, ਮਾਤਾ ਦੀ ਭੈਣ ਦੀ ਆਪ ਦੀ ਜਵਾਨੀ ਆ ਜੀ। ਆਹ ਸਾਡੇ ਭਗਤ ਉਹ ਆ ਜਿਹੜੇ ਇਧਰ ਸੱਤ ਅੱਠ ਆ, ਜਿਹੜੇ ਟਾਇਲਟ ਬਾਥਰੂਮ ਉੱਤੇ ਕਰਦੇ ਆ। ਇੱਥੇ ਵੀ ਜੀ ਥੋੜੀ ਸਮੈਲ ਆਉਂਦੀ ਅੱਜ, ਪਤਾ ਨਹੀਂ
ਧੋਂਦੇ ਧੋਂਦੇ ਤੇ ਆਏ ਆ, ਪਰ ਮਾੜਾ ਮੋਟਾ ਫਿਰ ਵੀ ਜ਼ਿਆਦਾ ਨਾ ਪਿਸ਼ਾਬ ਪਿਸ਼ਾਬ ਪਿਸ਼ੂਬ ਫਿਰ ਕਰਦੇ ਆ ਨਾ, ਉੱਤੇ ਕਰ ਦਿੰਦੇ ਪਿਸ਼ਾਬ ਪਿਸ਼ੂਬ।
ਇਹਦੀ ਮਾਤਾ ਦੀ ਇੱਧਰ ਆਉਣੀ ਆਉਣੀ ਸਮੈਲ। ਹੂੰ ਹੋਰ ਬਾਪੂ ਠੀਕ ਠਾਕ ਆ? ਹੋਰ ਠੀਕ ਠਾਕ ਆ? ਠੀਕ ਠਾਕ ਬਾਪੂ?
ਹਾਂ ਬੱਲੇ।
ਠੀਕ ਆ।
ਹਾਂ, ਤੁਸੀਂ ਸੁਣਾਓ।
ਮੇਰਾ ਮੇਰਾ ਚੜ੍ਹਦੀ ਕਲਾ। ਕਿੱਦਾਂ, ਠੰਡ ਠੁੰਡ ਨਹੀਂ ਲੱਗਦੀ?
ਤੇ ਆਪਾਂ ਹੁਣ ਕ- ਕੰਮ ਕਰੀਏ।
ਹਾਂਜੀ।
ਆ ਤਰਪਾਲਾਂ ਪਾਈਏ ਬੂਹੇ।
ਬਾਬਾ ਜੀ, ਤਰਪਾਲਾਂ ਦੀ ਲੋੜ ਹੀ ਨਹੀਂ ਆ। ਵਾਹਿਗੁਰੂ ਨੇ ਮਿਹਰ ਕੀਤੀ ਹੈ। ਇੱਕ ਹਫ਼ਤੇ ਤਾਈਂ ਇੱਥੇ ਆਪਣੇ ਨਾ ਜਿਹੜੇ ਆ ਚੀਜ਼ਾਂ ਵਾ, ਇੱਥੇ ਆਪਣੇ ਦਰਵਾਜ਼ੇ ਲੱਗ ਚੱਲੇ ਇੱਕ ਹਫ਼ਤੇ ਤਾਈਂ।
ਹਾਂ। ਅੱਛਾ।
ਇੱਕ ਹਫ਼ਤੇ ਤਾਈਂ ਵਾਹਿਗੁਰੂ ਨੇ ਮਿਹਰ ਕੀਤੀ ਆ। ਵਾਹਿਗੁਰੂ ਨੇ ਸੇਵਾ ਭੇਜੀ ਬਾਹਰੋਂ ਵੀਰ ਨੇ।
ਸ਼ੁਕਰ ਆ, ਸ਼ੁਕਰ ਆ।
ਤਰਪਾਲਾਂ ਦੀ ਐਤਕੀ ਨਹੀਂ ਲੋੜ, ਪਿਛਲੇ ਸਾਲ ਹੀ ਤਰਪਾਲਾਂ ਲਾਈਆਂ ਆਪਾਂ।
ਚੱਲ ਫਿਰ ਠੀਕ ਆ।
ਹਫ਼ਤਾ ਇੱਕ ਵਾ, ਆਪਣਾ ਮਿਸਤਰੀ ਲੈ ਗਿਆ ਵਾ ਦੂਜਾ ਆ। ਮਿਸਤਰੀ ਆਇਆ ਕਿ ਨਹੀਂ ਅੱਜ? ਉਹਨੂੰ ਮੋਹਣੀ ਨੂੰ ਫੋਨ ਲਾਓ, ਕਹਿੰਦਾ ਵੀ ਅੱਜ ਮੈਂ ਇਹਦਾ ਨੇਪਾ ਲੈ ਕੇ ਜਾਣਾ ਵਾ। ਲੋਹਾ ਲੋਹਾ ਵੀ ਅੱਜ ਆ ਗਿਆ ਵਾ।
ਚਲੋ ਫਿਰ, ਫਿਰ ਸਾਰਿਆਂ ਨੂੰ ਵਧੀਆ।
ਹਾਂ ਹਾਂ, ਛੱਡ ਉਹਨਾਂ।
ਮਹਾਰਾਜ ਜੱਟਾ ਚੜ੍ਹਦੀ ਕਲਾ ਕਰੂ।
ਵਾਹਿਗੁਰੂ ਧੰਨ ਗੁਰੂ ਰਾਮ, ਚੜ੍ਹਦੀ ਕਲਾ ਉਹਨਾਂ ਦੀ ਵੀ ਕਰੇ ਮਹਾਰਾਜ ਜਿਹੜੇ ਸੇਵਾ ਕਰਦੇ ਆ। ਅੱਜ ਤੁਹਾਡੇ ਵਾਸਤੇ ਗਰਮ ਗਰਮ ਚੀਜ਼ਾਂ ਆਈਆਂ ਥੱਲਿਓਂ ਦੀ, ਅਹ, ਕ- ਕੱਪੜਿਆਂ ਥੱਲਿਓਂ ਦੀ ਪਾਉਣ ਲਈ।
ਬਸ ਬਸ ਜੀ, ਤੁਸੀਂ ਕਰਾਉਣ ਦੇ ਜਦੋਂ ਕਰਦੇ ਆ।
ਵਾਹਿਗੁਰੂ ਧੰਨ ਗੁਰੂ ਰਾਮਦਾਸ।
ਸੱਤੂ ਦਾ ਬੈੱਡ ਵੇਖ ਉਧਰ।
ਹੂੰ
ਤੁਹਾਡਾ ਉਹਨਾਂ ਨਾਲੋਂ ਜ਼ਿਆਦਾ।
ਚਲੋ ਵਾਹਿਗੁਰੂ ਇਹ ਦੀ ਪਾਉ। ਵਾਹਿਗੁਰੂ ਨੇ ਚਲੋ ਤੰਦਰੁਸਤੀਆਂ ਦਿੱਤੀਆਂ ਵਾ ਤੇ ਸੰਗਤ ਸੇਵਾ ਕਰੀ ਜਾਂਦੀ ਆ।
ਇੱਕ ਹੁੰਦਾ ਕੰਮ ਕਰਨ ਵਾਲਾ,
ਹਾਂਜੀ।
ਉਹਨਾਂ ਕੰਮ ਕਰਨ ਵਾਲੇ ਦਾ, ਉਹਨਾਂ ਜਿਹੜਾ ਆਖ ਕੇ ਕਰਾਉਂਦਾ ਨਾ,
ਧੰਨ ਗੁਰੂ ਰਾਮਦਾਸ।
ਉਹਦਾ ਵੀ ਮਹਾਰਾਜ ਚੜ੍ਹਦੀ ਕਲਾ ਕਰੇ।
ਚਲੋ ਬਾਪੂ, ਤੁਹਾਡੇ ਪੈਰਾਂ ਪਿੱਛੇ ਰੱਬ ਨੇ ਕੀਤਾ, ਕਿੰਨੀਆਂ ਚੜ੍ਹਦੀ ਕਲਾ ਕਰਨੀਆਂ ਉਹਨਾਂ ਵੀਰਾਂ ਦੀਆਂ। ਆਹ ਸਾਡਾ ਸੱਤੂ ਆ। ਸੱਤੂ ਨੂੰ ਅਸੀਂ ਅੱਜ ਬੈੱਡ ਵਟਾ ਦਿੱਤਾ, ਚੇਂਜ ਕਰ ਦਿੱਤਾ। ਇੱਧਰ ਦੇਖੋ, ਬੈੱਡ ਦੇਤਾ ਵਾ।
ਬਾਬਾ।
ਆ ਆ ਬੈੱਡ ਠੀਕ ਆ ਕਿ ਦੂਜਾ ਠੀਕ ਹੀ?
ਅੱਲੇ ਆ ਵੀ ਠੀਕ ਆ, ਬਾਹਰ ਕਢਾਵਾਂ।
ਆ ਆ ਕੀ ਡੋਲੇ ਇੱਥੇ ਥੱਲੇ?
ਇਹ ਰੋਟੀਆਂ ਖਿਲਾਰਦਾ ਦਾ।
ਅੱਛਾ, ਕੋਈ ਨਹੀਂ। ਹੋਰ ਸੁਣਾ ਕਿੱਦਾਂ?
ਆ ਆ ਬਾਬਾ, ਆ ਪੈਰਾਂ ਥੱਲੇ ਪੂਰਾ ਰਾਤ ਦੇ।
ਹੂੰ ਪੈਰਾਂ ਥੱਲੇ ਕੀ ਰੱਖਦੇ?
ਪੂਰਾ ਰੱਖ
ਪੂਰਾ।
ਪੂਰਾ ਮਤਲਬ ਇਸ ਕੰਬਲ।
ਕੰਬਲ। ਹਾਂ, ਕੰਬਲ ਪੂਰਾ।
ਹੂੰ।